ਹਾਂਜੀ ਸਰ, ਅੱਜ ਜਿਹੜਾ ਆਪ੍ਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਸਰ, ਉਹਦੇ ਬਾਰੇ।
ਇਹ ਆਪਰੇਸ਼ਨ ਪ੍ਰਹਾਰ 1 ਤੋਂ ਬਾਅਦ ਪ੍ਰਹਾਰ 2 ਚਲਾਇਆ ਜਾ ਰਿਹਾ, ਤਾਂ ਕਿ ਜਿਹੜੇ ਪ੍ਰਹਾਰ 1 ਤੋਂ ਕੁਝ ਗੈਂਗਸਟਰਸ ਜਾਂ ਉਹਨਾਂ ਦੇ ਐਸੋਸੀਏਟਸ ਜਾਂ ਉਹਨਾਂ ਨੂੰ ਸਪੋਰਟ ਕਰਨ ਵਾਲੇ ਬਚ ਗਏ ਸਨ, ਜਿਹੜੇ ਸਾਨੂੰ ਵਾਂਟਡ ਸੀ ਕੇਸਿਸ ਦੇ ਵਿੱਚ ਜਾਂ ਹੋਰ ਕ੍ਰਿਮੀਨਲ ਐਕਟੀਵਿਟੀਜ਼ ਇਨਵੋਲਵਡ ਨੇ, ਅਲਟੀਮੇਟਲੀ ਉਹਨਾਂ ਦਾ ਸਪੋਰਟ ਗਰੁੱਪ ਬਣਦਾ ਹੈ। ਅਸੀਂ ਉਹਨਾਂ ਤੇ ਕਾਰਵਾਈ ਕਰਨ ਵਾਸਤੇ ਇਹ ਡੀਜੀਪੀ ਸਾਹਿਬ ਦੀ ਰਹਿਨੁਮਾਈ ਦੇ ਵਿੱਚ, ਸਰਕਾਰ ਦੀਆਂ ਹਦਾਇਤਾਂ ਦੇ ਉੱਪਰ ਇਹ ਆਪਰੇਸ਼ਨ ਚਲਾਇਆ ਜਾ ਰਿਹਾ ਹੈਗਾ ਔਰ ਸਾਨੂੰ ਬੜਾ ਇਹ 'ਚ ਸਕਸੈਸ ਮਿਲੀ ਹੈ। ਅੱਜ ਅਰਲੀ ਮਾਰਨਿੰਗ ਤੋਂ ਹੀ ਸਾਡਾ ਆਪਰੇਸ਼ਨ ਚੱਲ ਰਿਹਾ ਹੈਗਾ ਔਰ ਕਾਫੀ ਬੰਦੇ ਅਸੀਂ ਇਹ 'ਚ ਅਰੈਸਟ ਕੀਤੇ ਨੇ। ਸੈਕੰਡਲੀ, ਇਸੇ ਆਪਰੇਸ਼ਨ ਦੇ ਦੌਰਾਨ ਹੀ ਅਸੀਂ ਕਾਸੋ ਆਪਰੇਸ਼ਨ ਵੀ ਚਲਾ ਰਹੇ ਹਾਂ। ਇੰਟਰ ਡਿਸਟ੍ਰਿਕਟ ਨਾਕੇ ਵੀ ਲਗਾਏ ਗਏ ਨੇ, ਹਾਈਟੈਕ ਨਾਕੇ ਲਗਾਏ ਗਏ ਨੇ, ਵਿਦ ਹੈਵੀ ਡਿਪਲੋਇਮੈਂਟ ਲਗਾਏ ਗਏ ਨੇ ਐਂਡ ਥੋਰੋਲੀ ਅਸੀਂ ਇਨ ਐਂਡ ਆਊਟ ਟ੍ਰੈਫਿਕ ਜਿਹੜੀ ਹੈ ਉਹ ਸਾਰੀ ਚੈੱਕ ਕਰ ਰਹੇ ਹੈਗੇ ਆ। ਜਿਹੜੇ ਮੇਨ ਨਾਕੇ ਨੇ, ਉਹਨਾਂ ਤੇ ਅਸੀਂ ਡਰੋਨ ਵੀ ਇਸਤੇਮਾਲ ਕਰ ਰਹੇ ਹਾਂ। ਡਰੋਨਸ ਦੇ ਨਾਲ ਸਾਡੀ ਜਿਹੜੀ ਨਜ਼ਰ ਜਿਹੜੀ ਹੈ, ਨਾਕੇ ਦੇ ਆਸ-ਪਾਸ ਜਿਹੜੀਆਂ ਦੂਰ ਗੱਡੀਆਂ ਨੇ ਉਹਨਾਂ ਤੇ ਨਜ਼ਰ ਰਹਿੰਦੀ ਹੈ, ਐਕਟੀਵਿਟੀਜ਼ ਦੇ ਮੂਵਮੈਂਟ ਦਾ ਪਤਾ ਲੱਗਦਾ ਹੈਗਾ, ਰਿਕਾਰਡਿੰਗ ਵੀ ਹੁੰਦੀ ਹੈ ਔਰ ਉਹਦੇ ਨਾਲ ਸਾਨੂੰ ਕਾਫੀ ਹੈਲਪ ਮਿਲਦੀ ਹੈਗੀ ਹੈ। ਔਰ ਮੇਨ ਪਰਪਸ ਜਿਹੜਾ ਵਾ, any person who is violating law, ਉਹਨੂੰ ਅਸੀਂ ਕਾਬੂ ਕਰਨਾ।